ਇਹ ਇੱਥੇ ਜੋ ਅਸੀਂ ਜਾਂਦੇ ਹਾਂ ਬਾਰਡਰ ਕ੍ਰੋਸ ਕਰਕੇ, ਸਾਨੂੰ ਐਨੀਮਲ ਆਉਂਦੇ ਉੱਥੇ ਦੇ।
ਮੈਂ ਤਾਂ ਪੁੱਤਰ ਬੋਲ ਨਹੀਂ ਸਕਦਾ, ਉਹਨੂੰ ਚੁੱਪ ਕਰਾ ਦੇ।
ਕੀ ਬੀਤਦੀ?
ਉੱਥੇ ਫਿਰ ਉਹਨਾਂ ਸਾਨੂੰ ਬੜਾ ਕੁੱਟਿਆ, ਉਹਨਾਂ ਕਰੰਟ ਵੀ ਲਾਇਆ, ਨਿਸ਼ਾਨ ਵੀ ਪਿਆ ਸਰੀਰ 'ਤੇ, ਬੜਾ ਜ਼ਿਆਦਾ ਕੁੱਟਿਆ ਉਹਨਾਂ।
ਹੂੰ ਹੂੰ ਕਹਿੰਦੇ ਇੰਨੇ ਇੰਨੇ ਪੈਸੇ, ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਅਸੀਂ ਬਾਹਰ ਆਪਣੀਆਂ ਉਹਨਾਂ ਆਸਾਂ ਤੇ ਉਮੀਦਾਂ ਲਈ ਜਾਂਦੇ ਹਾਂ ਕਿ ਬਾਹਰ ਜਾ ਕੇ ਸਾਡਾ ਸ਼ਾਇਦ ਇਹ ਵਾਲਾ ਜਿਹੜਾ ਘਰ ਦੀ ਗਰੀਬੀ ਦੇ ਹਾਲਾਤ ਨੇ ਇਹ ਚੱਕੇ ਜਾਣ।
ਇਹ ਤਾਂ ਪੁੱਤਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜ਼ਮੀਨਾਂ ਹੀ ਜਾਂਦਾ ਤਾਂ ਵੇਚ ਕੇ ਬਣਦਾ ਕੰਮ।
ਇਹ ਬਾਈ ਨੂੰ ਡਿਪੋਰਟ ਕੀਤਾ ਕੈਂਪ ਦੇ ਵਿੱਚੋਂ।
ਉਮੀਦਾਂ ਦੇ ਪੁੱਤਰ ਬਹੁਤ ਲਾ ਕੇ ਘੱਲਿਆ ਸੀ।
ਪਰਿਵਾਰ ਨੂੰ ਤਾਂ ਇਹ ਚੀਜ਼ ਦੱਸੀ ਨਹੀਂ ਸੀ ਮੈਂ ਅਸਲ 'ਚ।
ਹੂੰ
ਅਤੇ ਜਦੋਂ ਮੈਂ ਹੁਣ ਇੱਥੇ ਆਇਆ, ਹੁਣ ਦੱਸਣਾ ਅਤੇ ਹੁਣ ਸੁਣ ਵੀ ਨਹੀਂ ਸਕਦੇ ਉਹ।
ਹੂੰ
ਪੰਜਾਬ ਦੇ ਲੋਕਾਂ ਤੋਂ ਮੈਂ ਉਮੀਦ ਕਰਨਾ, ਜਦੋਂ ਕੋਈ ਮੁਸੀਬਤ ਪੈਂਦੀ ਆ ਆਪਾਂ ਰਲ ਕੇ ਕੱਟਦੇ ਹੁੰਦੇ ਹਾਂ। ਹੁਣ ਵੀ ਮੁਸੀਬਤ ਪਈ ਆਪਣੇ ਸਾਰੇ ਪੰਜਾਬ 'ਤੇ, ਸਾਰੇ ਆਪਾਂ ਰਲ ਕੇ ਕੱਟੀਏ, ਭੈਣ ਭਰਾਵਾਂ ਸਾਰੇ ਬੱਚਿਆਂ ਦੀ ਮਦਦ ਕਰੀਏ। ਮੈਂ ਇੰਨੇ ਦਾ ਮੇਰੇ ਇਕੱਲੇ ਦੀ, ਜਿਹੜੇ ਵੀ ਆਏ ਨੇ ਸਭ ਦੀ ਕਰੋ।
ਕਹਿੰਦੇ ਮੇਰਾ ਪੁੱਤ ਵਤਨਾਂ ਨੂੰ ਮੋੜੀ, ਮਾਂ ਆਖੇ ਨਿੱਤ ਜਹਾਜ਼ਾਂ ਨੂੰ। ਬਈ ਪਤਾ ਨਹੀਂ ਕਿਹੜੀ ਮਾਂ ਦੀ ਉਹ ਦੁਆ ਸੁਣੀ ਗਈ ਕਿ ਸਾਡੇ ਪੰਜਾਬ ਦੇ ਲੱਖਾਂ ਗੱਭਰੂ ਡਿਪੋਰਟ ਹੋ ਕੇ ਵਾਪਸ ਆਉਣ ਲੱਗ ਗਏ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਬਲਜੀਤ। ਮੇਰੇ ਸ਼ੋਅ ਦੇ ਉੱਤੇ ਅੱਜ ਇੱਕ ਇੱਦਾਂ ਦੀ ਗੱਲ ਹੋਣੀ ਆ ਜਿਹੜੀ ਮੈਨੂੰ ਦੱਸਣ ਲੱਗਿਆ ਬੜੀ ਦੁਖਦਾਈ ਖਬਰ ਆ ਕਿ ਸਾਡੇ ਪੰਜਾਬ ਦੀ ਉਹ ਹੋਣਹਾਰ ਪੀੜ੍ਹੀ ਜਿਹੜੀ ਕੰਮਾਂ ਕਾਰਾਂ ਦੇ ਲਈ ਇਹ ਆਪਣੀ ਧਰਤੀ, ਪੰਜਾਬ ਦੀ ਧਰਤੀ ਛੱਡ ਕੇ ਵਿਦੇਸ਼ਾਂ ਦੇ ਵਿੱਚ ਗਈ ਸੀ ਆਪਣੇ ਘਰ ਦੀਆਂ ਤੰਗੀਆਂ ਚੱਕਣ, ਪਰ ਐਵੇਂ ਦੀਆਂ ਮਜਬੂਰੀਆਂ 'ਚ ਫਸ ਗਈ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਤੇ ਤੁਹਾਡੀਆਂ ਅੱਖਾਂ 'ਚੋਂ ਹੰਝੂ ਆ ਜਾਣੇ ਆ। ਬਈ ਕਹਿੰਦੇ ਸਾਨੂੰ ਪੰਜਾਬ ਨੂੰ ਕਈ ਵਾਰੀ ਲੁੱਟਿਆ ਗਿਆ। ਸਭ ਤੋਂ ਪਹਿਲਾਂ ਸੰਤਾਲੀ ਦੇ ਵਿੱਚ ਅਸੀਂ ਉਦੋਂ ਰਿਫਿਊਜੀ ਕਹਾਇਆ, ਉਸ ਤੋਂ ਬਾਅਦ ਚੁਰਾਸੀ ਦੇ ਵਿੱਚ, ਪਚਾਨਵੇਂ ਤੱਕ ਸਾਨੂੰ ਲੁੱਟਿਆ ਗਿਆ ਤੇ ਇੱਕ ਲਹਿਰ ਚੱਲੀ ਦੋ ਹਜ਼ਾਰ ਪੰਜ ਤੋਂ ਅੱਜ ਤੱਕ। ਇਹ ਪ੍ਰਵਾਸ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਹ ਪ੍ਰਵਾਸ ਹੈ ਸਾਡੇ ਘਰ ਦੀਆਂ ਤੰਗੀਆਂ ਚੱਕਣ ਦਾ, ਜਿਹੜਾ ਅਸੀਂ ਵਿਦੇਸ਼ਾਂ ਦੀਆਂ ਧਰਤੀਆਂ 'ਤੇ ਜਾ ਕੇ ਆਪਣੇ ਪਰਿਵਾਰਾਂ ਦੀਆਂ ਗਰੀਬੀਆਂ ਚੱਕਣ ਲਈ ਜਾਂਦੇ ਹਾਂ, ਪਰ ਉਹ ਧਰਤੀਆਂ ਦੇ ਉੱਤੇ ਸਾਡੇ ਨਾਲ ਕੀ ਕੀ ਹੁੰਦਾ, ਉਹ ਖਬਰ ਤੁਹਾਡੇ ਨਾਲ ਤੇ ਉਹ ਕਹਾਣੀ ਸਾਂਝੀ ਕਰਾਂਗੇ। ਹਾਂ, ਮੇਰੇ ਨਾਲ ਹੈ ਸਾਡੇ ਲਾਗੇ ਪਿੰਡ ਆ, ਪਿੰਡ ਮੌਲਵੀਵਾਲਾ ਪਾਤੜਾਂ ਦੇ ਵਿੱਚ ਬਾਈ ਪਰਗਟ ਸਿੰਘ, ਹੁਣੇ ਡਿਪੋਰਟ ਹੋ ਕੇ ਆਇਆ ਅਮਰੀਕਾ ਤੋਂ। ਕੀ ਇੱਦਾਂ ਦੀ ਮਜਬੂਰੀ ਪੈ ਗਈ ਬਾਹਰ ਜਾਣ ਦੀ?
ਬਸ ਭਾਅ ਜੀ ਸਾਰੇ ਜਾਂਦੇ ਪਏ ਹਾਂ, ਉਸ ਚੀਜ਼ ਨੂੰ ਵੇਖ ਕੇ ਸਾਡਾ ਵੀ ਦਿਲ ਕੀਤਾ ਜਾਣ ਵਾਸਤੇ। ਤੋਂ ਮਜਬੂਰੀਆਂ ਵੀ ਹੁੰਦੀਆਂ ਨੇ ਹਰੇਕ ਚੀਜ਼ ਦੀਆਂ, ਅਤੇ ਤਾਂ ਕਰਕੇ ਫਿਰ ਬਾਹਰ ਦਾ ਫੈਸਲਾ ਲਿਆ ਸੀ ਜਾਣ ਕਰਕੇ।
ਕਿਹੜੇ ਸੰਨ ਦੇ ਵਿੱਚ ਇੱਥੋਂ ਮਤਲਬ ਤੁਸੀਂ ਬਾਹਰ ਜਾਣ ਦਾ ਫੈਸਲਾ ਲਿਆ?
ਭਾਈ ਦੋ ਹਜ਼ਾਰ ਤੇਈ ਦੇ ਵਿੱਚ ਫੈਸਲਾ ਲਿਆ ਸੀ ਜੂਨ 'ਤੇ ਅਸੀਂ ਜਾਣ ਦਾ।
ਹੂੰ
ਅਤੇ ਉਸ ਸਮੇਂ ਪਹਿਲੀ ਵਾਰ ਫਿਰ ਮੈਂ ਘਰੋਂ ਨਿਕਲਿਆ ਅਤੇ ਮੈਂ ਫਿਰ ਦਿੱਲੀ ਗਿਆ।
ਹੂੰ
ਦਿੱਲੀ ਲਾਇਆ ਸੀ ਸ਼ੁਰੂ ਤੋਂ ਵੀਹ ਦਿਨ।
ਹੂੰ
ਅਤੇ ਹੈ ਨਾ ਅਸੀਂ ਫਿਰ ਏਅਰਪੋਰਟ 'ਤੇ ਗਏ, ਏਜੰਟ ਨੇ ਭੇਜਿਆ, ਉਹ ਟਿਕਟਾਂ ਨਕਲੀ ਸਨ, ਉਹਦੇ ਚੜ੍ਹਨ ਨਹੀਂ ਦਿੱਤਾ।
ਹੂੰ ਹੂੰ
ਕੁਝ ਸਮੇਂ ਬਾਅਦ ਉਹਨੇ ਫਿਰ ਵਾਪਸ ਘਰ ਭੇਜਤਾ। ਅਤੇ ਫਿਰ ਤਿੰਨ ਮਹੀਨਿਆਂ ਬਾਅਦ ਫਿਰ ਦੁਬਾਰਾ ਤੋਂ ਸੱਦਿਆ ਅਤੇ ਮੇਰੇ ਫਿਰ ਫਿੰਗਰ ਹੋਏ ਵੀਜ਼ੇ ਵਾਸਤੇ, ਵੀਜ਼ਾ ਵੀ ਨਹੀਂ ਆਇਆ।
ਹੂੰ ਹੂੰ
ਫਿਰ ਉਸ ਤੋਂ ਬਾਅਦ ਫਿਰ ਏਜੰਟ ਚੇਂਜ ਕੀਤਾ, ਫਿਰ ਨਹੀਂ ਗੱਲ ਬਣੀ। ਉਸ ਤੋਂ ਬਾਅਦ ਫਿਰ ਇੱਕ ਏਜੰਟ ਹੋਰ ਚੇਂਜ ਕੀਤਾ ਅਤੇ ਉਹਨਾਂ ਫਿਰ ਸੱਦਿਆ ਸਾਨੂੰ ਦਿੱਲੀ। ਦਿੱਲੀ ਤੋਂ ਅਸੀਂ ਫਿਰ ਦੁਬਈ ਗਏ। ਦੁਬਈ ਤੋਂ ਸਾਡਾ ਚੈਟਰ ਉੱਡਿਆ ਫਰਾਂਸ ਵਾਲਾ ਅਤੇ ਸਾਡਾ ਉਸ 'ਚ ਨੰਬਰ ਨਹੀਂ ਪਿਆ। ਉਸ ਤੋਂ ਅਗਲਾ ਚੈਟਰ ਸਾਡਾ ਸੀ ਅਤੇ ਉਹ ਚੈਟਰ ਪਹਿਲਾਂ ਹੀ ਰੌਲਾ ਪੈ ਗਿਆ ਏਅਰਪੋਰਟ 'ਤੇ, ਉਹ ਚੈਟਰ ਨਹੀਂ ਉੱਡਿਆ। ਫਿਰ ਨੌ ਮੰਥ ਅਸੀਂ ਦੁਬਈ ਲਾਏ। ਦੁਬਈ ਤੋਂ ਬਾਅਦ ਉਹਨੇ ਫਿਰ ਘਾਨਾ ਭੇਜਿਆ ਸਾਊਥ ਅਫਰੀਕਾ 'ਚ, ਉੱਥੇ ਵੀ ਗੱਲ ਨਹੀਂ ਬਣੀ। ਹੋਰ ਕੰਟਰੀਆਂ ਬੜੀਆਂ 'ਚ ਗਏ ਅਸੀਂ ਅਤੇ ਉਸ ਤੋਂ ਬਾਅਦ ਫਿਰ ਲਾਸਟ 'ਚ ਘੁੰਮ ਫਿਰ ਕੇ ਫਿਰ ਦਿੱਲੀ ਆਏ। ਫਿਰ ਅਸੀਂ ਸੋਚਿਆ ਵੀ ਹੁਣ ਪਨਾਮਾ ਰਾਹੀਂ ਜਾਂਦੇ ਹਾਂ ਲਾਸਟ ਆ ਕੇ। ਅਤੇ ਫਿਰ ਲਾਸਟ ਵਾਰੀ ਸੱਤ ਜੂਨ ਨੂੰ ਮੈਂ ਫਿਰ ਦਿੱਲੀਓਂ ਚੱਲਿਆ ਦੋ ਹਜ਼ਾਰ ਚੌਵੀ ਨੂੰ। ਅਤੇ ਇੱਥੋਂ ਫਿਰ ਜਾ ਕੇ ਬ੍ਰਾਜ਼ੀਲ ਸੈਲਮ ਪਾਈ। ਬ੍ਰਾਜ਼ੀਲ ਤੋਂ ਫਿਰ ਹੁੰਦੇ ਛੋਟੀਆਂ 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 ਕੰਟਰੀਆਂ 'ਚ ਫਿਰ ਪਨਾਮਾ ਕ੍ਰੋਸ ਕੀਤਾ। ਪਨਾਮਾ ਕ੍ਰੋਸ ਕਰਨ ਤੋਂ ਬਾਅਦ ਮੈਕਸੀਕੋ, ਮੈਕਸੀਕੋ ਵੀ ਰਹੀ ਇੱਕ ਮੰਥ ਮੈਕਸੀਕੋ ਵੀ ਲਾਇਆ ਅਤੇ ਮੈਕਸੀਕੋ ਵੀ ਕਰ ਕਰਾ ਕੇ ਫਿਰ ਅਸੀਂ ਬਾਰਡਰ ਕ੍ਰੋਸ ਕੀਤਾ। ਬਾਰਡਰ ਕ੍ਰੋਸ ਕਰਨ ਤੋਂ ਬਾਅਦ ਸੱਤ ਮਹੀਨੇ ਕੈਂਪ ਲਾਉਣ ਤੋਂ ਬਾਅਦ ਅੱਜ ਅਸੀਂ ਵਾਪਸ ਆਏ ਹਾਂ ਆਪਣੇ ਦੇਸ਼।
ਕਹਿੰਦੇ ਬਈ ਪੰਜਾਹ ਕੁ ਲੱਖ ਦਾ ਪ੍ਰੋਜੈਕਟ ਹੈ ਬਾਹਰ ਜਾਣ ਦਾ, ਤੇ ਤੇਰੇ ਘਰ-ਬਾਰ ਦੀ ਸਥਿਤੀ ਤੋਂ ਲੱਗਦਾ ਕਿ ਇੰਨੇ ਪੈਸੇ ਘਰਾਂ 'ਚ ਪਏ ਵੀ ਨਹੀਂ ਹੁੰਦੇ। ਉਹ ਅਰੇਂਜਮੈਂਟ ਕਿੱਦਾਂ ਹੋਇਆ?
ਹਾਂਜੀ ਭਾਜੀ, ਪ੍ਰੋਜੈਕਟ ਤਾਂ ਇੰਨੇ ਦਾ ਹੀ ਹੈ, ਪਰ ਕੋਈ ਜ਼ਮੀਨ ਵੇਚੀ, ਕੁਝ ਸੋਨਾ ਗਹਿਣੇ ਪਾਇਆ, ਕੁਝ ਸਿਸਟਮ ਲਏ, ਕੋਈ ਰਿਸ਼ਤੇਦਾਰਾਂ ਤੋਂ ਪੈਸੇ ਲਏ, ਇਕੱਠੇ ਕੀਤੇ, ਫਿਰ ਜਾ ਕੇ ਸਿਸਟਮ ਬਣਿਆ, ਫਿਰ ਬਾਹਰਲੀ ਚੱਲੇ ਹਾਂ ਅਸੀਂ।
ਕਹਿੰਦੇ ਇੰਨੇ ਇੰਨੇ ਪੈਸੇ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਅਸੀਂ ਬਾਹਰ ਆਪਣੀਆਂ ਉਹਨਾਂ ਆਸਾਂ ਤੇ ਉਮੀਦਾਂ ਲਈ ਜਾਂਦੇ ਹਾਂ ਕਿ ਬਾਹਰ ਜਾ ਕੇ ਸਾਡਾ ਸ਼ਾਇਦ ਇਹ ਵਾਲਾ ਜਿਹੜਾ ਘਰ ਦੀ ਗਰੀਬੀ ਦੇ ਹਾਲਾਤ ਨੇ ਇਹ ਚੱਕੇ ਜਾਣ। ਜੇ ਸਾਨੂੰ ਇੱਥੇ ਰੁਜ਼ਗਾਰ ਮਿਲਣ ਤੇ ਸਾਨੂੰ ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਛੱਡਣ ਨੂੰ ਦਿਲ ਨਹੀਂ ਕਰਦਾ, ਪਰ ਸਾਡੀਆਂ ਬਈ ਮਜਬੂਰੀਆਂ ਕਿ ਇੱਥੇ ਸਾਡੇ ਗੁਜ਼ਾਰੇ ਨਹੀਂ ਹੋ ਰਹੇ। ਇੱਥੇ ਕੋਈ ਨੌਕਰੀ ਦੀ ਟਰਾਈ ਨਹੀਂ ਕੀਤੀ?
ਕੀਤੀ ਸੀ ਭਾਜੀ, ਸਾਰਾ ਕੁਝ ਕਰਕੇ ਵੇਖਿਆ, ਵਾਹੀ ਵੀ ਕਰਕੇ ਵੇਖੀਏ, ਡੰਗਰਾਂ ਦਾ ਵੀ ਕਰਕੇ ਵੇਖਿਆ, ਨਹੀਂ ਕੁਝ ਬਚਦਾ। ਤਾਂ ਫਿਰ ਸੋਚਿਆ ਸੀ ਵਧੀਆ ਲਾਈਫ ਵਾਸਤੇ ਅਮਰੀਕਾ ਚੁਣਿਆ ਸੀ। ਖਰਚੇ ਜ਼ਿਆਦੇ ਆ ਘਰਾਂ ਦੇ, ਕਮਾਈ ਵਾਲੀ ਇੰਨੀ ਆਮਦਨ ਹੈ ਨਹੀਂ, ਕੋਈ ਠੇਕੇ 'ਤੇ ਲੈ ਕੇ ਵੀ ਬੰਦਾ ਕਰ ਸਕਦਾ ਵਾਹੀ, ਦੁੱਧ ਚ ਬਿਨਾਂ ਹੈ ਨਹੀਂ ਸਿਸਟਮ। ਇਸ ਲਈ ਆਪਣੀ ਸੇਫ ਲਾਈਫ ਲਈ ਅਮਰੀਕਾ ਸੋਚਿਆ ਸੀ ਜਾਣ ਲਈ।
ਇਹ ਬਾਈ ਨੂੰ ਡਿਪੋਰਟ ਕੀਤਾ ਕੈਂਪ ਦੇ ਵਿੱਚੋਂ। ਜਦੋਂ ਇਹਨਾਂ ਨੇ ਦੱਸਿਆ ਕਿ ਸੱਤ ਮਹੀਨੇ ਇਹਨਾਂ ਨੇ ਜਿਹੜੇ ਕੈਂਪ ਦੇ ਵਿੱਚ ਲਾਏ ਨੇ, ਕੈਂਪ ਦੇ ਹਾਲਾਤ ਮੇਰੇ ਤੋਂ ਸੁਣੇ ਨਹੀਂ ਗਏ। ਕੈਂਪ ਦੇ ਕੀ ਹਾਲਾਤ ਸੀ ਬਾਈ?
ਜਦੋਂ ਅਸੀਂ ਭਾਈ ਬਾਰਡਰ ਕ੍ਰੋਸ ਕੀਤਾ ਸੀ ਸ਼ੁਰੂ ਤੋਂ, ਤੇ ਸਾਨੂੰ ਬਾਰਡਰ ਪੈਟਰੋਲ ਨੇ ਚੁੱਕਿਆ ਤੇ ਉਹਨਾਂ ਸਾਨੂੰ ਇੱਕ ਸੱਤਾਂ ਦਿਨਾਂ ਲਈ ਇੱਕ ਛੋਟੇ ਜਿਹੇ ਕੈਂਪ 'ਚ ਰੱਖਿਆ ਸੀ, ਜਿੱਥੇ ਕਮਰੇ 'ਚ ਅਸੀਂ ਚਾਲੀ ਜਣੇ ਹਾਂ, ਦੋ ਵੱਡੇ ਏਸੀ ਸਨ ਤੇ ਉੱਥੇ ਉਹਨਾਂ ਫੁੱਲ ਏਸੀ ਛੱਡਦੇ ਹਨ ਤੇ ਖਾਣ ਨੂੰ ਇੱਕ ਲੇਸ ਤੇ ਇੱਕ ਫਰੂਟੀ ਦਿੰਦੇ ਹਨ। ਤੇ ਉਸ ਤੋਂ ਬਾਅਦ ਸੱਤਾਂ ਦਿਨਾਂ ਬਾਅਦ ਉਹਨਾਂ ਸਾਨੂੰ ਫਿਰ ਕੈਂਪ 'ਚ ਟਰਾਂਸਫਰ ਕਰਤਾ। ਜਿਹੜੇ ਕੈਂਪ 'ਚ ਮੈਂ ਰਹਿ ਕੇ ਆਇਆ ਉਹ ਕੈਂਪ 'ਚ ਛੋਟਾ ਜਿਹਾ ਬੈੱਡ ਸੀ, ਨਾਲ ਹੀ ਟੋਇਲਟ ਸੀਟ ਸੀ। ਕਮਰੇ 'ਚ ਮੈਂ ਇਕੱਲਾ ਸੀ, ਮੇਰੇ ਨਾਲ ਕੋਈ ਵੀ ਨਹੀਂ ਸੀ ਹੈਗਾ ਬੋਲਣ ਵਾਸਤੇ ਵੀ। ਅਤੇ ਘਰ ਵੀ ਦੋ ਮਿੰਟ ਗੱਲ ਹੁੰਦੀ ਸੀ ਹਫ਼ਤੇ 'ਚ ਦੋ ਵਾਰਾਂ, ਅਤੇ ਅਮਰੀਕਾ ਗੱਲ ਹੁੰਦੀ ਸੀ ਇੱਕ ਵਾਰ ਹਫ਼ਤੇ 'ਚ।
ਇਸ ਕਰਕੇ ਬੜੇ ਔਖੇ ਦਿਨ ਕੱਟੇ ਭਾਜੀ ਉੱਥੇ।
ਕਹਿੰਦੇ ਮਾਵਾਂ ਆਪਣੇ ਪੁੱਤਾਂ ਨੂੰ ਤੱਤੀ ਵਾਹ ਨਹੀਂ ਲੱਗਣ ਦਿੰਦੀਆਂ। ਬਈ ਮਾਂ ਨੂੰ ਜਦੋਂ ਇਹ ਹਾਲਾਤ ਪਤਾ ਲੱਗੇ ਤੇ ਪਰਿਵਾਰ ਦੇ ਕੀ ਹਾਲਾਤ ਸੀ ਉਸ ਟਾਈਮ?
ਪਰਿਵਾਰ ਨੂੰ ਤਾਂ ਇਹ ਚੀਜ਼ ਦੱਸੀ ਨਹੀਂ ਸੀ ਮੈਂ ਅਸਲ 'ਚ।
ਹੂੰ।
ਅਤੇ ਜਦੋਂ ਮੈਂ ਹੁਣ ਇੱਥੇ ਆਇਆ, ਹੁਣ ਦੱਸਣਾ ਤੇ ਹੁਣ ਸੁਣ ਵੀ ਨਹੀਂ ਸਕਦੇ ਉਹ।
ਹੂੰ।
ਮੈਨੂੰ ਪਹਿਲਾਂ ਹੀ ਚੁੱਪ ਕਰਾ ਦਿੰਦੇ ਵੀ ਨਹੀਂ, ਨਾ ਹੀ ਦੱਸ ਦੂਗਾ। ਇਹ ਚੀਜ਼ ਆਪ 'ਤੇ ਹੰਢਾਈ ਜੋ ਕੁਛ ਹੰਢਾਇਆ ਵਾ।
ਕਿਵੇਂ ਦੇ ਹਾਲਾਤ ਸੀ? ਕੀ ਕੁਛ ਮਤਲਬ ਉੱਥੇ ਤੁਹਾਨੂੰ ਕੀ ਇੱਦਾਂ ਜਾ ਕੇ ਫੀਲ ਹੋਇਆ ਵੀ ਜਿਵੇਂ ਕਿਤੇ ਅਸੀਂ ਆਪਣੇ ਪੈਸੇ ਦੇ ਕੇ ਜੇਲ੍ਹ ਖਰੀਦ ਲਈ?
ਹਾਂਜੀ, ਜ਼ਮੀਨ ਵੇਚ ਕੇ ਗਏ ਹਾਂ ਅਤੇ ਕੁਛ ਖਾਣ ਪੀਣ ਨੂੰ ਹੈ ਵੀ ਨਹੀਂ।
ਹੂੰ। ਹੂੰ।
ਅਤੇ ਜਿਹੜੇ ਉਹਨਾਂ ਕਮਰੇ 'ਚ ਇੱਕ ਵਾਰੀ ਵਾੜਤਾ ਸਾਨੂੰ, ਬੈਰਕ ਮਿਲ ਗਈ ਸਾਨੂੰ, ਉਹ ਕਮਰੇ 'ਚ ਉਹਨਾਂ ਬਾਹਰ ਨਹੀਂ ਕੱਢਿਆ।
ਹੂੰ। ਹੂੰ।
ਜਿਸ ਦਿਨ ਮੈਂ ਡਿਪੋਰਟ ਕੀਤਾ ਉਸ ਦਿਨ ਉਹਨਾਂ ਬਾਹਰ ਕੱਢਿਆ, ਉਸ ਦਿਨ ਧੁੱਪ ਵੇਖੀ, ਛਾਂ ਵੇਖੀ।
ਹੂੰ। ਕਿੰਨਾ ਟਾਈਮ ਲਾਇਆ ਉਸ ਕਮਰੇ 'ਚ?
ਛੇ ਮਹੀਨੇ ਲਾਏ ਭਾਜੀ।
ਉੱਥੋਂ ਉੱਥੋਂ ਦੇ ਹਾਲਾਤ ਮੁੰਡਿਆਂ ਦੇ ਜਾਂ ਜਿਹੜੇ ਕਿ ਬਾਕੀ ਉਸ ਕੈਂਪ ਦੇ ਵਿੱਚ ਨੇ ਤੁਹਾਡੇ ਮੁਤਾਬਕ, ਕਿਉਂਕਿ ਤੁਸੀਂ ਉਹ ਹੰਢਾ ਕੇ ਆਏ ਹੋ ਆਪਣੇ ਪਿੰਡੇ ਦੇ ਉੱਤੇ ਉਹ ਵਾਲੀ ਪੀੜ ਜਿਹੜੀ ਅਸੀਂ ਸ਼ਾਇਦ ਇੱਥੇ ਬੈਠ ਕੇ ਗੱਲਾਂ ਤਾਂ ਕਰ ਸਕਦੇ ਹਾਂ ਪਰ ਉਹਨੂੰ ਮਹਿਸੂਸ ਨਹੀਂ ਕਰ ਸਕਦੇ।
ਹਾਂਜੀ।
ਉੱਥੇ ਬਾਕੀ ਮੁੰਡਿਆਂ ਦੇ ਕੀ ਹਾਲਾਤ ਨੇ ਤੁਹਾਡੇ ਹਿਸਾਬ ਨਾਲ, ਉਹ ਵਾਪਸ ਹੀ ਆਉਣਗੇ ਜਾਂ ਅੱਗੇ ਜਾਣਗੇ?
ਵੇਖੋ ਭਾਜੀ, ਅਸਲ 'ਚ ਆਪਣੀ ਕਿਸਮਤ ਆ, ਪਰ ਜਿਹੜੇ ਹਾਲਾਤ ਆ ਇਸ ਟਾਈਮ ਦੇ, ਕੋਈ ਨੱਬੇ ਪਰਸੈਂਟ 'ਤੇ ਵਾਪਸੀ ਚਾਂਸ ਆ ਸਾਰਿਆਂ ਦੇ।
ਹੂੰ। ਹੂੰ। ਕਾਰਨ ਕੀ ਬਣਿਆ ਉਹ?
ਕਾਰਨ ਭਾਜੀ ਅਸਾਇਲਮ ਨਹੀਂ ਮਿਲੀ, ਕੁਛ ਬਾਰਡਰਾਂ 'ਤੇ ਲਾ ਲਓ, ਕੁਛ ਕਿਸਮਤ ਲਾ ਲਓ, ਕੁਛ ਹੁਣ ਸਰਕਾਰਾਂ ਲਾ ਲਓ ਜੋ ਹੁਣ।
ਹੂੰ। ਹੂੰ। ਨਹੀਂ, ਕਿਸਮਤ ਤਾਂ ਸਾਰਿਆਂ ਦੀ ਖਰਾਬ ਨਹੀਂ ਹੋ ਸਕਦੀ, ਪਰ ਡਿਪੋਰਟ ਬਹੁਤ ਜ਼ਿਆਦਾ ਮਤਲਬ ਗਿਣਤੀ ਦੇ ਵਿੱਚ ਆ ਰਹੇ ਨੇ ਡੇਲੀ ਕੇਸ।
ਹਾਂਜੀ ਭਾਜੀ, ਹੁਣ ਜੋ ਟਰੰਪ ਦੀ ਸਰਕਾਰ ਆਈ ਏ ਅਤੇ ਇਹਨਾਂ ਦਾ ਬਿਆਨ ਹੀ ਇਹ ਆ ਵੀ ਅਸੀਂ ਡਿਪੋਰਟ ਹੀ ਕਰਨੇ ਆ।
ਹੂੰ। ਹੂੰ। ਹੂੰ।
ਇਹ ਇੱਥੇ ਜੋ ਅਸੀਂ ਜਾਂਦੇ ਹਾਂ ਬਾਰਡਰ ਕ੍ਰੋਸ ਕਰਕੇ, ਸਾਨੂੰ ਐਨੀਮਲ ਆਉਂਦੇ ਉੱਥੋਂ ਦੇ, ਵੀ ਮੇਰੀ ਕੰਟਰੀ 'ਚ ਐਨੀਮਲ ਆ ਗਏ ਨੇ ਅਤੇ ਮੈਂ ਇਹਨਾਂ ਨੂੰ ਰਿਮੂਵ ਕਰਨਾ ਇੱਥੋਂ ਕੁਝ ਸਮੇਂ ਦੇ ਵਿੱਚ ਵਿੱਚ।
ਅੱਛਾ। ਹੂੰ। ਹੂੰ। ਇਹ ਵਾਲੇ ਹਾਲਾਤ ਸਾਡੇ ਪੰਜਾਬੀ ਮੁੰਡਿਆਂ ਦੇ ਨੇ ਉੱਥੇ, ਜਿਹੜੇ ਪੰਜਾਬੀ ਮੁੰਡੇ ਇੱਥੇ ਕਿਸੇ ਟਾਈਮ ਰਾਜੇ ਕਹਾਏ ਜਾਂਦੇ ਸੀ, ਜਿਨ੍ਹਾਂ ਦੀ ਟੌਰ ਤੇ ਸ਼ੌਕੀਨੀਆਂ ਦੇਖਣ ਵਾਲੀਆਂ ਸੀ। ਅੱਜ ਬਾਈ ਦੇ ਹਾਲਾਤ ਦੇਖ ਕੇ ਸਾਹਮਣੇ ਤੋਂ ਲੱਗਦਾ ਕਿ ਕਿੱਦਾਂ ਦਾ ਹੀ ਇਹ ਦਰਦਨਾਕ ਜਿਹੜਾ ਉਹ ਮੰਜ਼ਰ ਹੈ ਉਹ ਸਹਿ ਕੇ ਆਇਆ। ਬਾਈ ਇੱਕ ਜ਼ਰੂਰੀ ਬੇਨਤੀ ਹੈ ਕਿ ਸਿਰਫ ਇਸ ਲਈ ਇਹ ਵੀਡੀਓ ਸ਼ੇਅਰ ਕਰਿਓ ਕਿ ਇਹ ਬਾਈ ਦਾ ਨੰਬਰ ਡਿਪੋਰਟ ਲਿਸਟ ਦੇ ਵਿੱਚ ਵੀ ਨਹੀਂ ਹੈਗਾ। ਮੰਨ ਲਓ ਕੱਲ੍ਹ ਨੂੰ ਕੋਈ ਸਰਕਾਰ ਕੋਈ ਨੌਕਰੀ ਦੇਣ ਦਾ ਵਾਅਦਾ ਕਰਦੀ ਆ ਤਾਂ ਇਹ ਬਾਈ ਤਾਂ ਉਸ ਲਿਸਟ 'ਚ ਵੀ ਨਹੀਂ ਹੈਗਾ। ਇਹਨੂੰ ਤਾਂ ਕੈਂਪ ਦੇ ਵਿੱਚੋਂ ਡਿਪੋਰਟ ਕੀਤਾ ਗਿਆ ਵਾਈਟ ਪਾਸਪੋਰਟ ਦੇ ਥਰੂ। ਕੁਛ ਲੋਕਾਂ ਨਾਲ ਠੀਕ ਹੈ ਜਿਨ੍ਹਾਂ ਦਾ ਲਿਸਟ 'ਚ ਨਾਮ ਆਇਆ, ਹੋ ਸਕਦਾ ਉਹਨਾਂ ਦਾ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੱਲ ਹੋ ਜੇ, ਪਰ ਇਹ ਸਾਡਾ ਵੀਰ ਤਾਂ ਉਸ ਲਿਸਟ ਦੇ ਵਿੱਚ ਵੀ ਨਹੀਂ ਹੈਗਾ। ਮੇਰੀ ਪਰਸਨਲੀ ਰਿਕੁਐਸਟ ਹੈ ਜਿੰਨੇ ਤੁਸੀਂ ਮੈਨੂੰ ਦੇਖਦੇ ਹੋ ਕਿ ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰਿਓ ਕਿ ਕਿਸੇ ਸਰਕਾਰਾਂ ਦੇ ਕੰਨਾਂ ਤੱਕ ਪਹੁੰਚੇ ਕਿ ਇਹਨਾਂ ਲੋਕਾਂ ਦਾ ਕਸੂਰ ਕੀ ਆ। ਆਪਣੇ ਚੰਗੇ ਭਵਿੱਖ ਲਈ ਜੇ ਪੰਜਾਹ ਪੰਜਾਹ ਲੱਖ ਰੁਪਇਆ ਲਾ ਕੇ ਗਏ ਸੀ, ਦੋ ਸਾਲ ਸਜ਼ਾ ਕੱਟ ਕੇ ਵਾਪਸ ਆ ਗਏ, ਰੁਪਈਆ ਇੱਕ ਨਹੀਂ ਕਮਾਇਆ, ਤੇ ਉਹ ਪੈਸੇ ਦੀ ਰਿਕਵਰੀ ਹੋਊਗੀ ਕਿੱਥੋਂ? ਘਰ ਚਲਾਉਣ ਵਾਸਤੇ ਜਿਹੜੀ ਇਹਨਾਂ ਕੋਲ ਜ਼ਮੀਨ ਸੀ, ਇਹ ਉਹ ਵੀ ਵੇਚ ਕੇ ਚਲੇ ਗਏ। ਇਹ ਗੁਜ਼ਾਰਾ ਕਿੱਥੋਂ ਕਰਨਗੇ? ਇਹ ਸੋਚ ਕੇ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰਿਓ ਕਿ ਸਰਕਾਰ ਦੇ ਕੰਨਾਂ ਤੱਕ ਪਹੁੰਚੇ ਤੇ ਇਹਨਾਂ ਵਰਗੇ ਭਰਾਵਾਂ ਦਾ ਜਿਹੜਾ ਵੀ ਕੋਈ ਸੰਸਥਾ ਜਾਂ ਕੋਈ ਇਹਨਾਂ ਦੀ ਯਾਰ ਬਾਂਹ ਜ਼ਰੂਰ ਫੜੋ। ਆਪਣੇ ਭਰਾ ਨੇ ਕਿਸੇ ਚੰਗੇ ਭਵਿੱਖ ਲਈ ਗਏ ਸੀ, ਕਹਿੰਦੇ ਜੇ ਗਵਾਂਢੀ ਤਗੜਾ ਹੋਏ ਨਾ ਕਿਤੇ ਔਖੇ ਟਾਈਮ ਕੰਮ ਆ ਜਾਂਦਾ। ਤੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਸੈੱਟ ਨੇ, ਅਸੀਂ ਉਹਨਾਂ ਨੂੰ ਜ਼ਰੂਰ ਬੇਨਤੀ ਕਰਦੇ ਹਾਂ ਕਿ ਬਈ ਤੇ ਯਾਰ ਬੈਨ ਲੱਗ ਗਿਆ ਪੰਜ ਸਾਲ ਲਈ, ਵਾਪਸ ਨਹੀਂ ਜਾ ਸਕਦਾ ਅਮਰੀਕਾ, ਤੇ ਇੰਨੇ ਹੁਣ ਪੈਸੇ ਵੀ ਨਹੀਂ ਕਿ ਕਿਸੇ ਹੋਰ ਕੰਟਰੀ 'ਚ ਚਲਾ ਜਾਏ। ਇਹਦੀ ਆਪਾਂ ਬਾਂਹ ਜ਼ਰੂਰ ਫੜੀਏ ਸਾਰੇ ਰਲ ਮਿਲ ਕੇ। ਬਈ ਹੋਰ ਕੀ ਕਹਿਣਾ ਚਾਹੁੰਦਾ?
ਹੋਰ ਭਾਜੀ, ਰਾਹ ਗਏ ਆ ਪਨਾਮਾ ਚੋਂ, ਤੇ ਪਨਾਮਾ ਚੋਂ ਸਾਰੇ ਗਰੁੱਪ ਜਾਂਦੇ ਹਨ ਦੋ ਦੋ ਦਿਨਾਂ 'ਚ, ਸਾਨੂੰ ਉਹ ਪਨਾਮਾ 'ਚ ਪੰਜ ਦਿਨ ਲੱਗੇ।
ਹੂੰ ਹੂੰ ਹੂੰ
ਕਿਉਂਕਿ ਸਾਡੇ ਤੇ ਜਦੋਂ ਅਸੀਂ ਪਨਾਮਾ ਕ੍ਰੋਸ ਕੀਤਾ ਨਾ, ਤੇ ਉਸ ਟਾਈਮ ਪਨਾਮਾ ਦਾ ਰਾਸ਼ਟਰਪਤੀ ਚੇਂਜ ਹੋ ਗਿਆ ਸੀ। ਉਹਨੇ ਗੋਲੀ ਦਾ ਆਰਡਰ ਦਿੱਤਾ ਸੀ ਜੋ ਪਨਾਮਾ ਉਹਦਾ ਬਾਰਡਰ ਕ੍ਰੋਸ ਕਰੇ।
ਹੂੰ
ਸਾਡੇ ਗਰੁੱਪ ਤੇ ਗੋਲੀ ਵੀ ਚੱਲੀ।
ਹੂੰ
ਤੇ ਉਸ ਸਮੇਂ ਰਾਹ 'ਚ ਹਨਾ ਤੇ ਗੋਲੀ ਚੱਲੀ, ਮੁੰਡਿਆਂ ਦੇ ਦੌਰੇ ਵੀ ਬੜੇ ਪਏ ਰਾਹ 'ਚ, ਸਾਰਾ ਕੁਝ ਹੋਇਆ ਮੁੰਡਿਆਂ ਨਾਲ ਰਾਹ 'ਚ, ਲਾਸ਼ਾਂ ਵੀ ਵੇਖੀਆਂ ਨੇ, ਪਿੰਜਰ ਵੀ ਵੇਖੇ ਹੋਏ ਆ, ਸਾਰਾ ਕੁਛ, ਸੱਪ ਸਲੂੰਗੜਾ ਸਾਰਾ ਕੁਝ ਵੇਖਿਆ।
ਹੂੰ
ਚਲੋ ਪਨਾਮਾ ਕ੍ਰੋਸ ਕੀਤਾ, ਪੰਜ ਦਿਨ ਤੰਗੀ ਲੰਘ ਗਈ ਹਨਾ। ਅੱਗੇ ਗਏ, ਬੱਸਾਂ ਦਾ ਸਫ਼ਰ ਸੀ ਸਾਰਾ, ਛੋਟੇ ਛੋਟੇ ਕੰਟਰੀ 'ਚ ਹੁੰਦੇ ਗਏ ਹੁੰਦੇ ਗਏ।
ਹੂੰ
ਫਿਰ ਮੈਕਸੀਕੋ ਗਏ, ਜਦੋਂ ਮੈਕਸੀਕੋ ਸਿਟੀ ਗਏ, ਉੱਥੇ ਸਾਨੂੰ ਮਾਫੀਆ ਨੇ ਚੱਕ ਲਿਆ।
ਹੂੰ ਹੂੰ
ਮਾਫੀਆ ਨੇ ਪਹਿਲਾਂ ਸਾਨੂੰ ਦੋ ਦਿਨ ਘਰ ਗੱਲ ਨਹੀਂ ਕਰਾਈ। ਉਹਨਾਂ ਕਿਹਾ ਤੁਹਾਡੇ ਡੌਂਕਰ ਦਾ ਨੰਬਰ ਦਿਓ, ਅਸੀਂ ਪੈਸੇ ਲੈਣੇ। ਸਾਡੇ ਨਾਲ ਕੁਛ ਨਾ ਹੋਰ ਕੰਟਰੀ ਦੇ, ਤੁਰਕੀ ਦੇ ਬੰਦੇ ਸਨ, ਕਿਉਂਕਿ ਸਾਡੇ ਫੋਨ ਉਹਨਾਂ ਸਾਰੇ ਲੈ ਲਏ, ਸਾਡੇ ਕੋਲ ਜੋ ਮਾੜੇ ਮੋਟੇ ਪੈਸੇ ਸਨ ਉਹ ਵੀ ਲੈ ਲਏ।
ਹੂੰ ਹੂੰ
ਤੁਰਕੀ ਵਾਲਿਆਂ ਕੋਲ ਇੱਕ ਫੋਨ ਹੈਗਾ ਸੀ, ਉਹਨਾਂ ਲੋਕੇਸ਼ਨ ਸ਼ੇਅਰ ਕਰਤੀ ਆਪਣੀ, ਜਿਹਨਾਂ ਮਾਫੀਆ ਦਾ ਅੱਡਾ ਸੀ ਪੁਲਿਸ ਮਾ ਮੈਕਸੀਕੋ ਦੀ ਨੂੰ।
ਹੂੰ
ਤੇ ਉੱਥੇ ਪੁਲਿਸ ਆ ਗਈ, ਸਾਨੂੰ ਉਹਨਾਂ ਹੋਰ ਸ਼ਿਫਟ ਕਰਤਾ ਹੋਰ ਸ਼ਹਿਰ 'ਚ ਮਾਫੀਆ, ਦੂਜੇ ਮਾਫੀਆ ਕੋਲ।
ਹੂੰ
ਉੱਥੇ ਫਿਰ ਉਹਨਾਂ ਸਾਨੂੰ ਬੜਾ ਕੁੱਟਿਆ, ਉਹਨਾਂ ਕਰੰਟ ਵੀ ਲਾਇਆ, ਨਿਸ਼ਾਨ ਵੀ ਪਿਆ ਸਰੀਰ 'ਤੇ, ਬੜਾ ਜ਼ਿਆਦਾ ਕੁੱਟਿਆ ਉਹਨਾਂ।
ਹੂੰ।
ਫਿਰ ਉਹਨਾਂ ਸਾਨੂੰ ਵੀਹ ਦਿਨ ਰੱਖਿਆ ਆਪਣੇ ਕੋਲ। ਸਾਡੇ ਘਰ ਵੀਹਾਂ ਦਿਨਾਂ ਪਿੱਛੋਂ ਗੱਲ ਹੋਈ। ਉਹਨਾਂ ਨੂੰ ਅਸੀਂ ਦੋ ਦੋ ਹਜ਼ਾਰ ਡਾਲਰ ਦਿੱਤੇ ਦੋ। ਤੇ ਉਸ ਤੋਂ ਬਾਅਦ ਉਹਨਾਂ ਕੁੱਟਿਆ ਮਾਰਿਆ ਤੇ ਫਿਰ ਉਹਨਾਂ ਜਾ ਕੇ ਛੱਡਿਆ। ਜਦੋਂ ਉਹਨਾਂ ਛੱਡਿਆ, ਫਿਰ ਦੂਜੇ ਮਾਫੀਏ ਕੋਲ ਹੈਂਡ ਓਵਰ ਕਰਤਾ।
ਹੂੰ
ਫਿਰ ਦੂਜੇ ਮਾਫੀਏ ਫਿਰ ਬੜਾ ਸਾਨੂੰ ਕੁੱਟਿਆ।
ਹੂੰ
ਤੇ ਉਹ ਕਰੰਟ ਵੀ ਲਾਉਂਦਾ ਹੁੰਦਾ ਸੀ। ਮਤਲਬ ਉਹਨਾਂ ਦਾ ਇਹ ਸਿਸਟਮ ਸੀ, ਜਦੋਂ ਸਾਨੂੰ ਰੋਟੀ ਦੇਣ ਵਾਸਤੇ ਬੁਲਾਉਂਦੇ ਹਨ, ਉਹ ਗੋਲੀ ਸ਼ੂਟ ਕਰ ਦਿੰਦੇ ਹਨ।
ਹੂੰ
ਤੇ ਗੋਲੀ ਸ਼ੂਟ ਕਰਕੇ ਫਿਰ ਸਾਨੂੰ ਰੋਟੀ ਦਿੰਦੇ ਹੁੰਦੇ, ਰੋਟੀ 'ਚ ਇੱਕ ਆਂਡਾ ਤੇ ਇੱਕ ਬ੍ਰੈਡ ਦਿੰਦੇ ਹਨ।
ਹੂੰ
ਤੇ ਰਸਤੇ 'ਚ ਵੀ ਸਾਰੇ ਇੱਕ ਬ੍ਰੈਡ ਤੇ ਜਾਂ ਚੌਲ, ਰਾਜਮਾਂਹ, ਇਹ ਕੁਝ ਹੀ ਚੱਲਿਆ ਰਸਤੇ 'ਚ ਵੀ ਹਨਾ।
ਹੂੰ
ਉਸ ਤੋਂ ਬਾਅਦ ਕਰਦੇ ਕਰਦੇ ਫਿਰ ਜਦੋਂ ਬਾਰਡਰ ਕ੍ਰੋਸ ਕੀਤਾ ਆ, ਤੇ ਅੱਗੇ ਵੀ ਬਸ ਐਵੇਂ ਹੀ ਰਿਹਾ ਖਾਣ ਪੀਣ ਦਾ ਵੀ।
ਘਰ 'ਚ ਕੌਣ ਕੌਣ ਹੈ?
ਘਰ 'ਚ ਮੰਮੀ ਡੈਡੀ ਨੇ, ਤੇ ਮੈਂ ਅੱਗੋਂ ਬੇਟਾ ਇਕੱਲਾ ਆ।
ਹੂੰ ਇਕੱਲਾ ਸੀ?
ਹਾਂਜੀ, ਮੈਂ ਇਕੱਲਾ ਹੀ ਹਾਂ।
ਐਡਾ ਰਿਸਕ, ਪਿੱਛੇ ਪਰਿਵਾਰ ਬਾਰੇ ਨਹੀਂ ਸੋਚਿਆ?
ਸੋਚਿਆ ਸੀ, ਚੰਗੇ ਭਵਿੱਖ ਲਈ ਸੋਚਿਆ ਸੀ ਭਾਜੀ।
ਹੂੰ ਜੇ ਕੁਛ ਉਨੀ ਇੱਕੀ ਹੋ ਜਾਂਦੀ?
ਉਨੀ ਨਿੱਕੀ ਹੋ ਜਾਂਦੀ ਫਿਰ ਖਤਮ ਸਾਂ।
ਕਹਿੰਦੇ ਬੰਦਾ ਯਾਰ ਦੋ ਤਰੀਕੇ ਨਾਲ ਮੌਤ ਬੜੀ ਨੇੜੇ ਤੋਂ ਦੇਖਦਾ, ਜਦੋਂ ਹਸਪਤਾਲ 'ਚ ਵੈਂਟੀਲੇਟਰ ਤੇ ਪਿਆ ਹੁੰਦਾ ਤੇ ਜਾਂ ਜਦੋਂ ਰੋਡ ਤੇ ਸਾਹਮਣੇ ਤੋਂ ਐਕਸੀਡੈਂਟ ਹੁੰਦਾ। ਉਹ ਤਾਂ ਯਾਰ ਠੀਕ ਹੈ, ਆਪਣੇ ਜੀਆਂ ਦੇ ਵਿੱਚ ਕਿਤੇ ਅਣਹੋਣੀ ਹੋ ਜਾਂਦੀ ਆ। ਜਿਹੜੀ ਇਹ ਮੌਤ ਦੇਖ ਕੇ ਆਏ ਨੇ, ਉਹਨੂੰ ਆਪਾਂ ਕਿਹੜੀ ਲਿਸਟ 'ਚ ਪਾਵਾਂਗੇ, ਉਹਨੂੰ ਆਪਾਂ ਕਿਹੜੇ ਖਾਤੇ 'ਚ ਪਾਵਾਂਗੇ? ਸੋਚਣ ਵਾਲੀਆਂ ਗੱਲਾਂ ਨੇ ਬਾਈ। ਜੇ ਸਰਕਾਰਾਂ ਸਾਡਾ ਇੱਥੇ ਹੱਲ ਕਰ ਦੇਣ ਤੇ ਸਾਨੂੰ ਮੌਤ ਦੇ ਮੂੰਹ ਦੇ ਵਿੱਚ ਕਿਉਂ ਜਾਣਾ ਪਵੇ? ਹੁਣ ਵੀ ਕੀ ਹੋ ਗਿਆ ਜੇ ਹੁਣ ਵੀ ਸਰਕਾਰਾਂ ਇੱਥੇ ਰੁਜ਼ਗਾਰ ਪੈਦਾ ਕਰਨ ਤੇ ਅਸੀਂ ਇੱਥੇ ਰਹਿ ਕੇ ਬੜੇ ਖੁਸ਼ ਹਾਂ ਬਈ। ਪੰਜਾਬ ਛੱਡਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਪੰਜਾਬ ਵਰਗੀ ਧਰਤੀ ਨਹੀਂ ਹੈ ਕਿਤੇ। ਪੰਜਾਬੀ ਕਹਿੰਦੇ ਕਿਸੇ ਨੂੰ ਮਰਨ ਨਹੀਂ ਦਿੰਦੇ, ਪੰਜਾਬ ਦੀ ਧਰਤੀ ਇੱਦਾਂ ਦੀ ਆ। ਪੰਜਾਬੀਆਂ ਨੂੰ ਕੀ ਅਪੀਲ ਕਰਦਾ ਵੀਰੇ?
ਅਪੀਲ ਤੇ ਭਾਜੀ ਹੁਣ ਇਹੀ ਕਰਨੇ ਆ ਵੀ ਇੱਕ ਤੇ ਡਿੱਗ ਗਏ ਆ ਥੱਲੇ, ਕੋਈ ਦੁਬਾਰਾ ਉੱਠਾਂਗੇ, ਕੋਈ ਮਿਹਨਤ ਕਰਾਂਗੇ ਦੁਬਾਰਾ ਤੋਂ, ਕੋਈ ਹੀਲੇ ਪੀਲੇ ਹੋਵਾਂਗੇ, ਵੀ ਮਦਦ ਦੀ ਮੰਗ ਆ, ਜੋ ਕੁਛ ਹੋਏ ਸੋ ਵੇਖੀ ਜਾਏਗੀ ਫਿਰ।
ਕਿ ਬਾਈ ਨੂੰ ਇਸ ਟਾਈਮ ਜ਼ਰੂਰਤ ਹੈ ਕਿ ਜਿਹੜਾ ਡਿਪੋਰਟ ਹੋਇਆ ਵੀਰਾ, ਇਹ ਇਹ ਕਹਿੰਦੇ ਅੰਮ੍ਰਿਤਸਰ ਵੱਲ ਨਹੀਂ ਆਇਆ, ਉਧਰ ਦੀ ਤਾਂ ਨਹੀਂ ਆਇਆ ਕਿ ਉਸ ਸਾਈਡ ਤੋਂ ਕਹਿੰਦੇ ਜਿਨ੍ਹਾਂ ਨੂੰ ਡਿਪੋਰਟ ਲਿਸਟ ਆਉਂਦੀ ਆ ਨਾ ਬਣ ਕੇ ਸਰਕਾਰ ਵੱਲੋਂ, ਉਸ ਲਿਸਟ ਦੇ ਵਿੱਚ ਇਹਦਾ ਨਾਂ ਹੀ ਨਹੀਂ ਹੈਗਾ। ਇਹਨੂੰ ਵਾਈਟ ਪਾਸਪੋਰਟ ਦੇ ਰਾਹੀਂ ਦਿੱਲੀ ਵਾਲੇ ਪਾਸਿਓਂ ਮਤਲਬ ਡਿਪੋਰਟ ਕੀਤਾ ਗਿਆ, ਇਹਨੂੰ ਬੈਨ ਲਗਾਇਆ ਗਿਆ ਇਹਦੇ ਤੇ ਕਿ ਇਹ ਦੁਬਾਰਾ ਜਾ ਵੀ ਨਹੀਂ ਸਕਦਾ। ਆਪਾਂ ਇਹ ਹੱਲਾ ਮਾਰੀਏ ਕਿ ਇਹਦਾ ਲਿਸਟ ਦੇ ਵਿੱਚ ਇੱਕ ਵਾਰੀ ਨਾਮ ਤਾਂ ਜ਼ਰੂਰ ਆਵੇ। ਇੰਨੀ ਕੁ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਕਿਸੇ ਦੀ ਕੋਈ ਪੈਸਿਆਂ ਨਾਲ ਮਦਦ ਨਹੀਂ ਕਰ ਸਕਦੇ, ਵੀਡੀਓ ਸ਼ੇਅਰ ਨਾਲ ਮਦਦ ਇਹ ਹੈ ਕਿ ਕਿਸੇ ਉਸ ਬੰਦੇ ਤੱਕ ਪਹੁੰਚ ਸਕਦੀ ਹੈ ਜਿਹੜਾ ਇਸ ਦੀ ਮਦਦ ਕਰ ਸਕਦਾ। ਜ਼ਰੂਰ ਕਰਿਓ। ਮਿਲਦੇ ਰਵਾਂਗੇ ਐਵੇਂ ਦੀਆਂ ਵੀਡੀਓ ਤੁਹਾਡੇ ਨਾਲ ਪੰਜਾਬ ਵਾਲੀਆਂ, ਪੰਜਾਬ ਦੇ ਦਰਦ ਵਾਲੀਆਂ ਸਾਂਝੀਆਂ ਕਰਦੇ ਰਵਾਂਗੇ।